ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਸਾਰੇ? ਬਾਈ ਜੀ, ਬਹੁਤ ਬਹੁਤ ਤੁਸੀਂ ਸਪੋਰਟ ਕਰ ਰਹੇ ਹੋ ਮੈਨੂੰ। ਤੇ ਅੱਜ ਅਸੀਂ ਜਾ ਰਹੇ ਆ ਮੋਹਾਲੀ ਨੂੰ ਤੇ ਮੇਰੇ ਨਾਲ ਹੈਗੇ ਨੇ ਕਮਲਿੰਦਰ ਸਰ, ਜੋ ਕਿ ਸੈਂਪਲ ਤੇ ਸੈਂਪਲ ਕਰਾ ਰਹੇ ਨੇ, ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ। ਅੱਜ ਦਿਖਾਉਂਦੇ ਆ, ਦੇਖੋ।
ਬਾਈ ਜੀ।
ਅਸੀਂ ਆਹ ਕੰਮ ਹੁੰਦਾ ਸਾਡੇ ਨਾਲ ਆਹ ਸੈਂਪਲਾਂ ਕਰਾਓ ਜੀ, ਆਹ ਕਰੋ।
ਸੈਂਪਲ ਕਰਾ ਕਰਾ ਕੇ ਦੁਖੀ ਕਰਤਾ ਜੀ।
ਥੋੜੀ 50 ਲੱਖ ਰੁਪਈਆ ਲਾ ਦੂੰ।
ਸੈਂਪਲ ਕਰਾ ਕਰਾ ਦੁਖੀ ਕਰਤਾ ਜੇ। ਨਾਲ ਕਮਲਿੰਦਰ ਜੀ ਨੇ ਮੈਨੂੰ ਵੀ ਦੁਖੀ ਕੀਤਾ ਹੋਇਆ ਜੀ। ਇਹ 8ਵਾਂ 9ਵੀਂ ਵਾਰੀ ਆ ਗਏ ਆ।
ਉਹ ਸੈਂਪਲ ਲਈ ਉਸ ਤੋਂ ਪਹਿਲਾਂ 10 ਗੇੜੇ ਸਾਡੇ ਲੱਗ ਚੁੱਕੇ ਆ ਐਜ ਮਾਰਕੀਟਿੰਗ।
ਚਲੋ ਦੇਖਦੇ ਆ ਕੀ ਹੁੰਦਾ, ਇਹ ਆਰਡਰ ਆਪਾਂ ਵਿਨ ਕਰਦੇ ਆ ਨਹੀਂ ਕਰਦੇ।
ਇਹ ਕਰਾਂਗੇ ਵਿਨ, ਤੁਹਾਨੂੰ ਅਗਲੇ ਬਲੌਗ 'ਚ ਦੱਸਾਂਗੇ, ਆਰਡਰ ਲੈ ਕੇ ਜਾਣਾ ਅਸੀਂ।
ਪਰ ਠੀਕ ਹੈ ਬਾਈ ਜੀ, 200 ਰੁਪਏ ਕਿਲੋ ਜਾਮੁਨ ਵਿਕ ਰਹੇ ਆ ਤੇ ਕਿੱਥੇ ਪਿੰਡਾਂ ਦੇ ਵਿੱਚ ਏਦਾਂ ਹੀ ਖਾਣ ਨੂੰ ਮਿਲ ਜਾਂਦੇ ਆ, ਹਨਾ?
ਮਿਲ ਗਏ ਜੀ ਹਮਾਰੇ।
ਚੱਲ ਦੇ ਦੇ ਫਿਰ, ਪਾਈਆ ਦੇ ਦੇ।
ਪਾਈਆ।
ਹੂੰ।
ਹਾਂਜੀ, ਜਾਮੁਨ, ਜਾਮੁਨ 200 ਰੁਪਏ।
200 ਰੁਪਏ ਆ ਭਾਜੀ, ਦੇਖ ਲਓ। ਕਿੱਥੇ ਸਾਲਾ ਪਿੰਡਾਂ ਦੇ ਵਿੱਚ ਉਦਾਂ ਹੀ ਮੈਂ ਜੋ ਖਾ ਪੀ ਜਾਈਦੇ। ਦੇਖ ਲਓ ਬਾਈ ਜੀ, ਜਾਮੁਨ ਵੀ 200 ਰੁਪਏ ਕਿਲੋ ਵਿਕ ਰਹੇ ਆ। ਹਿਸਾਬ ਲਾ ਲਓ ਤੁਸੀਂ ਕੀ ਚੱਕਰ ਆ ਨੇ ਜਾਮੁਨਾਂ ਵਾਸਤੇ। ਪਰ ਸੋਚ 'ਚ ਪੈ ਗਿਆ 200 ਰੁਪਏ ਦਾ ਨਾਂ ਸੁਣ ਕੇ ਕਿ ਇਹ ਸਾਲੇ ਲੈ ਜਾਣ ਜਾਂ ਨਹੀਂ ਲੈ ਜਾਣ, ਇਹ ਤੋਂ ਕੋਈ ਵਧੀਆ ਚੀਜ਼ ਹੈਗੀ ਆ ਜਾਂ ਨਹੀਂ ਹੈਗੀ। ਪਰ ਮੌਸਮੀ ਫਲ ਹੈ, ਖਾਣਾ ਤਾਂ ਚਾਹੀਦਾ ਭਾਜੀ। ਪਾਈਆ ਕੁ ਲੈ ਲਓ, ਸ਼ਗਨ ਜਿਹਾ ਕਰ ਲਓ ਮੇਰੇ ਵਾਂਗ। ਆਹ ਦੇਖੋ ਬਾਈ ਜੀ, ਇੰਨੀ ਕੁ ਹਿੰਮਤ ਪਈ ਮੇਰੀ ਤਾਂ। लो भाई जी, एक मुंडा ਹੋਰ आया, कहना गांव में तो हम फ्री में खाते हैं, यहाँ पे पाइया ही दे दो, बहुत है। देख लो भाई, आज हाल है। ਸਕੈਨਰ ਭੇਜਾਂ? ਠੀਕ ਹੈ। ਕਿੰਨੇ ਪੈਸੇ ਹੋ ਗਏ?
50 ਰੁਪਏ।
ਪੰਜਾਹਾਂ ਦੇ ਲੈ ਆਏ ਜੀ ਇੰਨੇ ਕੁ। ਦੇਖ ਲਓ ਬਾਈ। ਅਰੇ ਤੋਲਣ ਗਿਆ ਮੁੰਡਾ, ਕਹਿੰਦਾ ਮੈਨੂੰ ਲੱਗ ਨਹੀਂ ਰਹੇ, ਤੇਰੇ ਵਾਲੇ ਜ਼ਿਆਦਾ ਆ। ਬਾਹਰ ਵੀ ਕੱਢ ਲੈ। ਓ ਇਹ ਤਾਂ ਘਾਟਾ ਹੋ ਗਿਆ ਤੇਰਾ। ਲੈ ਉਦਾਂ ਦੇ ਦੇ ਯਾਰ, ਖਾਣ ਨੂੰ ਦੇ ਦੇ ਸਾਨੂੰ। ਦੋ ਤੂੰ ਖਾ, ਦੋ ਇੱਕ ਤੂੰ ਖਾ ਲੈ।
ਲੋ ਜੀ ਗਾਈਜ਼, ਅੱਜ ਦਾ ਦਿਨ ਇੱਥੇ ਸਮਾਪਤ ਹੁੰਦਾ ਆ। ਮਿਲਦੇ ਆਪਾਂ ਆਪਣੇ ਨਵੇਂ ਤੇ ਨਵੇਂ ਵਲੌਗ ਦੇ ਵਿੱਚ। ਚੈਨਲ ਨੂੰ ਕਰਦੇ ਸਬਸਕ੍ਰਾਈਬ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਰੱਬ ਰਾਖਾ ਤੁਹਾਡਾ ਸਾਰਿਆਂ ਦਾ।